ਬੂਰੀ ਨੀਂਦੀ ਰਾਵੀ ਦੇ ਵਿੱਚ ਪੈਂਦੀ ਹੈ ਜੀ ਚੰਗੀ ਸਭੀ ਬੜੀ ਆ ਫੇਸ ਬਹੁਤ ਸੋਹਣਾ ਦਾ ਹੁੰਦੇ ਸਨ ਦਾ ਬਾਰੀ ਬਾਂਦੀ ਬਹੁਤ ਚੰਗੀ ਆ ਥਾਣਾ ਦਾ ਸਾਈਜ਼ ਬਹੁਤ ਵਧੀਆ ਛੋਹੇ ਤਾਂ ਆ ਗਿਆ ਇੱਕ ਕੁਝ ਦਿਨਾਂ ਦੀ ਕਸਤੀ ਆਰਡਰ ਬਣਾਉਣੇ ਸਟਾਰਟ ਕਰਤਾ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਹਮੀਰਗੜ ਤਸੀਲ ਰਾਮਪਾ ਫੂਲ ਤੇ ਜਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਹੈ ਸਾਹਮਣੇ ਜਿਹੜੀ ਤੁਸੀਂ ਅੱਜ ਦੇਖ ਰਹੇ ਹੋ ਇਹ ਮੁਕਾਊ ਆ ਬੂਰੀ ਨੀਂਦੀ ਰਾਵੀ ਦੇ ਵਿੱਚ ਪੈਂਦੀ ਹੈ ਜੀ ਇਹ ਜਜੂ ਆਏ ਨੇ ਸੋਨਾ तकरीबन ਹਫਤਾ ਦੇ ਸੋਨਾ ਹੈ ਪੂਰੇ ਹੋਣ ਦਾ ਤੇ ਵਧੀਆ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਨੇ ਸਵੇਰੇ ਦੇ ਵਿੱਚ ਇਸ ਵਾਰ ਵੀ ਚੰਗੀ ਮੀਤ ਹੈ ਬਾਕੀ ਸਭ ਵੀ ਬੜੀ ਚੰਗੀ ਹੈਗੀ ਤੇ ਹਾਉਨਲੇ ਵੀ ਸਾਫ ਆ ਗਈ ਪੂਰੀ ਤੇ ਬਾਕੀ ਜੋ ਬੰਦੀ ਦਾ ਤੇਲ ਆ ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਚੈਨਲ ਤੇ ਹੀ ਜੁੜੇ ਰਹੋ ਚੈਨਲ ਨੂੰ ਜਰੂ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਉਦੀ ਫੋਨ ਦਸੱਲੀ ਕਰਕੇ ਤੇ ਤੁਸੀਂ ਮਾਝਮੂਰੀ ਚਾਰ ਸਕਦੇ ਤੇ ਆਜੋ ਵਾਡਾ ਜਰਾ ਸਾਹਮਣੇ ਲੈਂਦੇ ਆਪਾਂ ਗੱਲਬਾਤ ਕਰਾਉਣੀ ਆ ਸਾਰੀ ਡਿਟੇਲ ਲੈ ਕੇ ਜਾਈਏ। ਧੰਨਵਾਦੀ ਸਾਥੀ ਵਾਲੀ ਸਸਰੀ ਘਰ ਵਾਲੇ ਆਪਣਾ ਨਾਮ ਦੱਸ ਦਿਓ ਜੀ ਗੁਰਨੇਰ ਸਿੰਘ ਆ ਜੀ। ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਹੀ ਹੈਗੀ। ਹਾਂਜੀ ਘਰ ਦੀ ਹੀ ਹੈ ਜੀ। ਠੀਕ ਹੈ। ਤੇ ਕਿਹੜਾ ਸੂਹ ਸੁਣਾਣੇ ਸਵਾਰ ਤੇ ਤੀਜੇ ਸੂਹੇ ਸੁਣਾ ਜੀ ਹੁਣ। ਤੀਜੇ ਸੂਹੇ ਸਵਾਰ ਸੁਣਾ। ਹਾਂਜੀ ਹਾਂ। ਠੀਕ ਹੈ। ਕਿੰਨੇ ਕੰਨ ਰਹਿੰਦੇ ਆ ਇਹਦੇ? ਇਹ ਜੀ ਲੈ ਜਗੇ ਹਫਤਾ ਕੋ 10 ਦਿਨ ਹਫਤਾ ਲੈ ਜੀ। ਆਪ ਦਾ 10 ਦਿਨਾਂ ਦੇ ਪਾਏ ਜਾਂਦੇ ਨੇ ਹਾਂ ਰਹਿੰਦੇ ਆਲੇ ਹਾਂ ਰਹਿੰਦੇ ਠੀਕ ਹੈ ਤੇ ਆਪਣੇ ਕੋਲ ਜਿਵੇਂ ਹੁਣ ਦੂਜੇ ਸਵੇ ਆਪਾਂ 24 ਕਿੰਨਾ ਘੋੜ ਦਿੱਤਾ ਨੇ ਇਹ ਜੀ 13 ਤੁਰਾਂ ਚੋਆ ਆ ਬਾਈ 12 13 ਤੱਕ 13 ਗੂ ਚੋਆ ਆ ਵਾ ਹਾਂ 13 ਵਧੀਆ ਦਿੱਤਾ ਠੀਕ ਹੈ ਤੇ ਇਸ ਵਾਰ ਕਿੰਨੀ ਉਮੀਦ ਆ ਗਈ ਸ਼ਾਇਦ ਕਿ 13 ਤੋਂ ਜ਼ਿਆਦਾ ਹੈਗੇ ਉਮੀਦ 14 ਤੋਂ ਵੀ ਕੱਪ ਸਕਦੀ ਆ 14 14.5 ਵੀ ਹੋ ਸਕਦੀ ਆ 15 ਠੀਕ ਆ ਵੀ ਇੰਨਾ ਜਾਨੀ ਦੇ ਸਕਦੇ ਹਾਂ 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 ਠੀਕ ਆ ਉਹ ਚੌਣ ਚੰਗੀ ਮੇਰਾ ਚੌਣ ਚ ਸਾਫ ਹੈ ਵਧੀਆ ਠੀਕ ਹੈ ਵੀ ਵਧੀਆ ਹੈ ਹਾਂ ਸਹੀ ਲਾ ਵਧੀਆ ਕੋਈ ਚੋਈ ਜਾਵੇ ਕੋਈ ਦਿੱਕਤ ਨਹੀਂ ਠੀਕ ਹੈ ਤੇ ਦੁੱਧ ਵਧੀਆ ਪਿਆ ਕਿ ਜੀ ਟਾਈਮ ਹਾਂ ਲੰਮਾ ਟਾਈਮ ਦੁੱਧ ਦਿੰਦੀ ਹਾਂ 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 ਠੀਕ ਹੈ ਤੇ ਜਿਹੜਾ ਇਹਦੇ ਬਈ ਸੀਮਨ ਲੱਗਿਆ ਟੀਕਾ ਲੱਗਿਆ ਉਹਦਾ ਕੋਈ ਪਤਾ ਸੀਮਨ ਤਾਂ ਨਹੀਂ ਸਾਨੂੰ ਯਾਦ ਨਹੀਂ ਤੇ ਉਹ ਟੀਕਾ ਸਾਡਾ ਵਧੀਆ ਭਰਾ ਹੈ ਤੇ ਡਾਕਟਰ ਸਾਡੇ ਭਾਈ ਰੁੱਕ ਤੋਂ ਸੋਨੀ ਉਹ ਤੋਂ ਭਰਉਣੇ ਨੇ ਅਸੀਂ ਤੇ ਉਹ ਵਧੀਆ ਜੀ ਠੀਕ ਹੈ ਜਾਨੀ ਉਹ ਨਹੀਂ ਆਪਣਾ ਜੇ ਜਣੀ ਲਾਇਆ ਵਾ ਚੰਗਾ ਹੀ ਹਾਂ ਹਾਂ ਅਸੀਂ ਉਸੇ ਉਹ ਕਰ ਦਿੰਦੇ ਹਾਂ ਠੀਕ ਹੈ ਤੇ ਆਪਾਂ ਮੁੱਲ ਕਿੰਨਾ ਕਰਦੇ ਹਾਂ ਦਾ ਮੁੱਲ ਵੀਰ ਉਹ ਤੁਹਾਨੂੰ ਦੱਸ ਦਿਆਂਗੇ ਫਿਰ ਜੋ ਕੋਈ ਫੋਨ ਹਾਂ ਮੋਕ ਤੇ ਦੱਸ ਫੋਨ ਤੇ ਕਰ ਲਵਾਂਗੇ ਹਾਂ ਫੋਨ ਤੇ ਕਰ ਲਾਂਗੇ ਠੀਕ ਹੈ ਤੇ ਖੋਲ ਕੇ ਇਹਦਾ ਗਿੜਾ ਲਵਾ ਲਓ ਦੋਸਤੋ ਡਿਟੇਲ ਆਪ ਤਕਰੀਬਨ ਆਪਾਂ ਸਾਰੀ ਲੈ ਲਈ ਹੈਗੀ ਕੀ ਆ ਸੂਆ ਦੋਸਤੋ ਕਿ ਹਾਫ ਕਿਲੋ ਦੋਸਤੋ ਨਾ ਲੀਆ ਤੇ 12 ਤੇ 13 ਲੀਟਰ ਮੂ ਦੁੱਧ ਦਿੱਤਾ ਗਿਆ ਆ ਅੱਗੇ ਦੋ ਦੀ ਆ ਗਈ ਸੰਗਵਰਤਨੀਏ ਨਿਸ਼ਾਨ ਪਾਸੇ ਜੀ ਆ 15 ਦੀ 200 ਰੁਪਿਆ ਪਾਸੇ ਹੋ ਗਿਆ ਨਿਸ਼ਾਨ ਦੇ ਨਾਲ ਪਾਸੇ ਹੋ ਗਿਆ ਕੱਦ ਕਾੜਾ ਥੋੜਾ ਜਿਹਾ ਨਾਂ ਵਾਲਾ ਵੱਡਾ ਜੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੈ ਜੀ ਚੰਗੀ ਸੰਵਿਧ ਬੜੀ ਹੈ ਫੇਸ ਬਹੁਤ ਸੋਹਣਾ ਹੈ ਹੁੰਦੇ ਸਨ ਦਾ ਵਾਦੀ ਬਾਂਦੀ ਬਹੁਤ ਚੰਗੀ ਆ ਥਾਣਾ ਦਾ ਸਾਈਜ਼ ਬਹੁਤ ਵਧੀਆ ਜੀ ਸੋਝੇ ਤਾਂ ਅਸੀਂ ਕੁਝ ਦਿਨਾਂ ਦੀ ਕਸਤੀ ਆਰਡਰ ਬਣਾਉਣੇ ਸਟਾਰਟ ਕਰਤਾ ਇੱਕ ਜਿਹੜਾ ਹੋਸੜਾ ਜੀ ਮਿਸਾਰੇ ਪੱਤਰ ਤੋਂ ਸੋਹਣੀ ਆ ਸਾਫ ਉੱਤ ਪਾਸੇ ਹੋ ਜਾ ਅੱਗੇ ਤਸਲੀਮ ਤੁਸੀਂ ਕਰਨੀ ਆ ਅਣਾ ਦਾ ਸਾਈਜ਼ ਬਹੁਤ ਵਧੀਆ ਦਾ ਬਾਕੀ ਬੈਕ ਸੈਟ ਚੜਾਈ ਬਹੁਤ ਆ ਕੱਟ ਕੋਲੇ ਦੀ ਕੁਆਲਿਟੀ ਦੇਖ ਸਾਡੇ ਬਹੁਤ ਚੰਗੀ ਆ ਵੀ ਬਾਕੀ ਆਰਡਰ ਦੁਬਾਰੀ ਦੇਖਾਂਗੇ ਇੱਕੋ ਜਿਹਾ ਨਾਲ ਹੀ ਆਪ ਸੋਤਰਾ ਆ ਡਰਾਗਾ ਅਣਾ ਦਾ ਸਾਈਜ਼ ਵੀ ਬਹੁਤ ਵਧੀਆ ਨਾਲ ਤਾਂ ਜਿਆਦਾ ਲੰਮੇ ਆ ਨਾ ਹੀ ਜਿਆਦਾ ਛੋਟੇ ਆ ਮੇਰੇ ਤੋਂ ਮੀਨ ਵੀਡੀਓ ਦੇਖ ਸਕਦੇ ਨੇ। ਥਾਣਾ ਦੇ ਵਿੱਚ ਸਪੇਸ ਬਹੁਤ ਚੰਗੀ ਆ। ਮੈਂ ਇਹਦਾ ਵੀ ਆਰਡਰ ਪੈਟਰ ਰੱਖੂਗੀ ਤੇ ਚੰਗਾ ਆਰਡਰ ਤਿਆਰ ਕਰੂਗੀ। ਤੇ ਬਾਕੀ ਅੰਗੇ ਤਸੱਲੀ ਤੁਸੀਂ ਕਰਨੀ ਆ। ਆ ਵੀ ਫੋਟੋ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ। ਵੀਡੀਓ ਦੇ ਬਤ ਚੰਦ ਤੱਕ ਜਰਨਲੀ ਸਾਰੇ ਨੂੰ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।